ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਆਹ ਸਾਡੇ ਪਿੰਡ ਦੇ ਕਿਸੇ ਕਿਸਾਨ ਵੀਰ ਤੋਂ ਜੋ ਆਲੂ ਵਾਲੀ ਸਪਰੇਅ ਹੁੰਦੀ ਹੈ, ਉਹ ਜ਼ਿਆਦਾ ਪੈ ਗਈ। ਤੁਸੀਂ ਦੇਖ ਹੀ ਰਹੇ ਹੋ ਕਿ ਕਣਕ ਨਾ ਐ ਬੌਂਦਲ ਜੇ ਗਈ, ਦੋਗੀਆਂ ਜਿਹੀਆਂ ਬਣ ਗਈਆਂ। ਤੇ ਜੇ ਕਿਸੇ ਵੀਰ ਨੂੰ ਕਿਸੇ ਵੀ ਦਵਾਈ ਜਾਂ ਸਪਰੇਅ ਬਾਰੇ ਪਤਾ ਹੈ ਤਾਂ ਕਿਰਪਾ ਕਰਕੇ, ਜਾਂ ਕੋਈ ਹੋਰ ਉਪਾਅ ਦੇਸੀ, ਤਾਂ ਤੁਸੀਂ ਜ਼ਰੂਰ ਦੱਸਿਓ, ਤਾਂ ਜੋ ਕਿਸਾਨ ਦਾ ਭਲਾ ਹੋ ਸਕੇ। ਕਣਕ ਖੜ੍ਹ ਗਈ, ਜਿਵੇਂ ਗਰੋਥ ਨਹੀਂ ਕਰ ਰਹੀ। ਤੁਸੀਂ ਆਹ ਦੋਗੀਆਂ ਪੈ ਗਈਆਂ, ਆਹ ਦੇਖੋ, ਤੁਸੀਂ ਦੇਖ ਹੀ ਰਹੇ ਹੋ। ਤਾਂ ਕਿਰਪਾ ਕਰਕੇ ਜੇ ਕਿਸੇ ਭਰਾ ਨੂੰ ਇਹਦੇ ਬਾਰੇ ਜਾਣਕਾਰੀ ਹੈ ਤਾਂ ਜ਼ਰੂਰ ਸਾਂਝੀ ਕਰੋ। ਤੇ ਨਾਲ ਹੀ ਮੈਂ ਬੇਨਤੀ ਕਰਦਾ ਕਿਸਾਨ ਵੀਰਾਂ ਨੂੰ, ਆਪਾਂ ਕੋਈ ਵੀ ਦਵਾਈ ਜਾਂ ਸਪਰੇਅ ਜਾਂ ਖਾਦ ਫਸਲ ਵਿੱਚ ਸੁੱਟਦੇ ਹਾਂ ਜਾਂ ਸਪਰੇਅ ਕਰਦੇ ਹਾਂ, ਤਾਂ ਉਹਦੇ ਬਾਰੇ ਆਪਾਂ ਨੂੰ ਪ੍ਰੋਪਰ ਜਾਣਕਾਰੀ ਹੋਣੀ ਚਾਹੀਦੀ ਹੈ ਵੀ ਕਿੰਨੀ ਮਾਤਰਾ ਦੇ ਵਿੱਚ ਪਾਉਣੀ ਚਾਹੀਦੀ ਹੈ, ਤਾਂ ਜੋ ਭਵਿੱਖ ਦੇ ਵਿੱਚ ਨੁਕਸਾਨ ਨਾ ਹੋਵੇ। ਮਾੜੀ ਗਲਤੀ ਕਾਰਨ ਨੁਕਸਾਨ ਹੋ ਜਾਂਦਾ। ਤੁਸੀਂ ਦੇਖ ਹੀ ਰਹੇ ਹੋ ਕਿ ਕਣਕ ਬਹੁਤ ਖਰਾਬ ਹੋ ਗਈ, ਪੂਰੀ ਤਰ੍ਹਾਂ ਨੁਕਸਾਨੀ ਗਈ। ਬਾਅਦ ਦੇ ਵਿੱਚ ਕੋਈ ਵੀ ਹੱਲ ਨਹੀਂ ਬਣਦਾ ਬਈ। ਤਾਂ ਪਹਿਲਾਂ ਆਪਾਂ ਨੂੰ ਸਮਝਦਾਰੀ ਤੋਂ ਕੰਮ ਲੈਣਾ ਚਾਹੀਦਾ ਹੈ। ਤੇ ਮੈਂ ਦੁਬਾਰਾ ਤੁਹਾਡੇ ਅੱਗੇ ਇਹੀ ਬੇਨਤੀ ਕਰਦਾ, ਜੇ ਕਿਸੇ ਵੀ ਕਿਸਾਨ ਵੀਰ ਨੂੰ ਕੋਈ ਜਾਣਕਾਰੀ ਹੋਵੇ ਤਾਂ ਬਈ ਆਪਣੇ ਨਾਲ ਸ਼ੇਅਰ ਜ਼ਰੂਰ ਕਰੋ, ਤਾਂ ਜੋ ਇਸ ਕਿਸਾਨ ਦਾ ਭਲਾ ਹੋ ਜੇ। ਧੰਨਵਾਦ ਜੀ ਸਾਰਿਆਂ ਦਾ।